ਹਾਂ ਬੁਨਗਰਾ ਮਸੈਡ ਹੋ ਜਾ ਫੇਰ ਗੱਲਾਂ ਮਾਰ ਲਈ ਹਾਂ ਕਹਿੰਦੀ ਤੇਰੀ ਬੁੜੀਆਂ ਨੇ ਘੜਤੀ ਅੱਛਾ ਹੁਣ ਦੱਸ ਵੀ ਕੀ ਸ਼ਬਦ ਹੈ ਕੀ ਕਹਿੰਦੀ ਤੇਰੀ ਬੁੜੀਆਂ ਨੇ ਕਹੀ ਘੜੀ ਪਈ ਆ ਬੁੜੀਆਂ ਨੇ ਘੜੀ ਪਈ ਆ ਏਦਾਂ ਬੋਲਿਆ ਆ ਬੋਲਿਆ ਥਾਣੇ ਲਾਉਂ ਬਸ ਕਦੇ ਵਾਸਤੇ ਲਾਉਂਦੇ ਕੀ ਹੋ ਗਿਆ ਲਓ ਵੀ ਮਿੱਤਰੋ ਰੋਡ ਵਿੱਚ ਬੱਸ ਆਉਂਦੀ ਸੀ ਮੋਗਿਓ ਮੋਗਿਓ ਆ ਕੇ ਬੱਧਣੀ ਨੰਕ ਤੇ ਆਹ ਨਵਜੋਤ ਹਸਪਤਾਲ ਕੋਲੇ ਰਵਾ ਪੈ ਗਿਆ ਬੁੜੀਆਂ ਦਾ ਕੈਰੇਕਟਰ ਨਾ ਕੀ ਗੱਲ ਹੋ ਗਈ ਬਾਈ ਬੱਸ ਰੁਕਤੀ ਆ ਬਾਈ ਨੇ ਏ ਦੇਖੋ ਕੀ ਬਣਦਾ ਚਲ ਆਪਾਂ ਤਾਂ ਇਹ ਹੁਣ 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 ਰੌਲਾ ਕੀ ਹੈ ਬਾਈ ਕਹਿੰਦਾ ਗਲਤੀ ਮੰਨਣੀ ਹੈ ਗਲਤੀ ਕਿਵੇਂ ਤੁਰੂਗੀ ਬੱਸ ਉਹ ਕਹਿੰਦੇ ਗਲਤੀ ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ ਹੈ ਹੀ ਨਹੀਂ ਗਲਤੀ ਮੰਨਣੀ ਕਹਦੇ ਵਾ ਇੱਧਰ ਚੱਲ ਪਿਆ ਆਂਟੀ ਉਹਨਾਂ ਨਾਲ ਚੱਲ ਪਿਆ ਚੱਲੋ ਤਾਂ ਚੱਲਣ ਦਿਓ ਹਾਂ ਆ ਬੰਨੇ ਰਮਾ ਸਾਈਡ ਹੋ ਜਾ ਫੇਰ ਗੱਲਾਂ ਮਾਰ ਲਈ ਹਾਂ ਕਹਿੰਦੀ ਤੇਰੀ ਬੁੜੀਆਂ ਨੇ ਗੜਤੀ ਅੱਛਾ ਹੁਣ ਦੱਸ ਵੀ ਕੀ ਸ਼ਬਦ ਹੈ ਕੀ ਕਹਿੰਦੀ ਤੇਰੀ ਬੁੜੀਆਂ ਨੇ ਕਹਿੰਦੀ ਗੜੀ ਪਈ ਆ ਬੁੜੀਆਂ ਨੇ ਗੜੀ ਪਈ ਆ ਐਦਾਂ ਬੋਲਿਆ ਆ ਬੋਲੀਆ ਉਹ ਕੀ ਕਿਹਾ ਸੀ ਮਖਾਇ ਕੀ ਗੱਲ ਬਣੀ ਕੋਈ ਸ਼ਬਦ ਆ ਇਹ ਤੂੰ ਗਈ ਪਾਸੇ ਹੋ ਜਾ ਮੈਂ ਕਿਹਾ ਸਾਈਡ ਹੋ ਜਾ ਬਈ ਫੇਰ ਗੱਲਾਂ ਕਰ ਲਈ ਤੇ ਟਗਾਟਾਂ ਪਰ ਵੀ ਗੱਡੀ ਆ ਹਾਂ ਕਬਾਡੀ ਬਹੁਤ ਪਈ ਆ ਕਹਿੰਦੀ ਤੇਰੀ ਕਹਿੰਦੀ ਬੁੜੀਆਂ ਨੇ ਘੜਤੀ ਅੱਛਾ ਵੀ ਬੜੀ ਵੀ ਬੱਸ ਆ ਬੁੜੀਆਂ ਨੇ ਘੜਤੀ ਕੀ ਹੋਇਆ ਹੈ ਇਹੜੀ ਆ ਉਹ ਵਿੱਚ ਖੜੀ ਬੋਲ ਰਹੀ ਆ ਕਹਿੰਦੀ ਮੈਂ ਤੇ ਇੱਕ ਲਈ ਆ ਅਗਲੇ 50 ਮਾਰੀ ਲੋੜਾ ਪਰੇ ਹੋ ਯਾਰ ਦੇਖੀ ਆਪਾਂ ਨੂੰ ਦੇਖੀ ਬਾਈ ਯਾਰ ਕੀ ਰਮਾਤਾ ਕੀ ਚੱਕਰ ਪੈ ਗਿਆ ਮੇਰੇ ਨਾਲ ਲੜ ਪਿਆ ਬਾਈ ਤੁਹਾਨੂੰ ਪਹਿਲਾਂ ਨਾ ਤਾਂ ਮੈਂ ਵੀਡੀਓ ਨਾਲ ਹੀ ਪਾ ਦੇਣੀ ਆ ਕੀ ਹੋ ਗਿਆ ਬਾਈ ਥਾਣੇ ਲਾਉਂ ਬਸ ਕਦੇ ਵਾਸਤੇ ਲਾਉਂਦਾ ਕੀ ਹੋ ਗਿਆ ਦੱਸੋ ਇਹਨੂੰ ਪੁੱਛੋ ਵੀ ਕੀ ਹੋ ਗਿਆ ਉਹ ਕਹਿੰਦਾ ਬੁੜੀਆਂ ਨੇ ਮੈਨੂੰ ਗਲਤ ਬੋਲਿਆ ਕੁਛ ਨਹੀਂ ਵੀਰੇ ਸੀ ਇਹਨੂੰ ਕਿਹਾ ਸੀ ਨਾ ਇਹ ਕਹਿੰਦਾ ਕਿਨੇ ਪਾਸੇ ਹੋ ਜੋ ਹਾਂ ਅਸੀਂ ਹੋ ਗਏ ਵੀਰੇ ਪਾਸੇ ਕਹਿੰਦਾ ਇੱਥੇ ਬੁੜੀਆਂ ਨਾਲ ਜੱਗ ਗੱਲਾਂ ਨਹੀਂ ਝੂਟੀਆਂ ਪਈਆਂ ਕੀ ਗੱਲਾਂ ਝੂਟੀਆਂ ਵੀਰੇ ਅਸੀਂ ਅੱਛਾ ਅੱਛਾ ਹਾਂ ਬਸ ਆਹ ਗੱਲ ਦਾ ਹੀ ਰੌਲਾ ਹਾਂ ਇਹ ਗੱਲ ਦਾ ਰੌਲਾ ਕਹਿੰਦਾ ਮੈਂ ਥਾਲੇ ਲਾ ਦੂੰ ਖਾਣੇ ਘੜੇ ਵਾਸਤੇ ਲਾ ਨਹੀਂ ਨਹੀਂ ਉਹ ਕਹਿੰਦਾ ਮੈਂ ਟੱਕ ਟੱਕ ਟਫਾ ਭੀੜ ਸੀ ਬੋਲਿਆ ਗਿਆ ਤੇਰ ਕੋਈ ਨਹੀਂ ਚਲ ਕੋਈ ਇਹਦੀ ਕਦੇ ਵੀ ਪੈਣੇ ਮੈਨੂੰ ਗਲਤ ਹੋ ਕਿ ਮੈਂ ਵੀ ਕਦੇ ਨਹੀਂ ਵੀਰੇ ਕੋਈ ਉਹ ਚਲ ਪੈਣੇ ਗਲਤ ਹੀ ਹੋ ਗਈ ਜਿਹੜਾ ਕਹਿੰਦਾ ਖ ਪਰੂਫ ਤਾਂ ਹੁਣ ਇਹ ਚੀਜ਼ ਦਾ ਕਾਹਦਾ ਹੋਣਾ ਜੀ ਹਾਂ ਫਿਰ ਪ੍ਰੂਫ ਨਹੀਂ ਲੱਗਦਾ ਲੈ ਵੀ ਬੱਸ ਖੜੀ ਆ ਬਦਣੀ ਤੋਂ ਗਾਂ ਨੰਕੇ ਤੇ ਰੌਲਾ ਪੂਰਾ ਪਿਆ ਵਾ ਬੱਸ ਰੋਕਦੀ ਆ ਬਾਈ ਨੇ ਬਾਈ ਕਹਿੰਦਾ ਬੱਸ ਨਹੀਂ ਤੋ ਉਨੀ ਬੁੜੀਆਂ ਗਲਤ ਬੋਲੀਆਂ ਉਹ ਕਹਿੰਦਾ ਮੈਂ ਟੈਗਟ ਕਰਨੀ ਮੈਂ ਕਿਹਾ ਪਾਸੇ ਹੋ ਜੇ ਕੁਝ ਬੋਲੀਆਂ ਹਾਂ ਸ਼ਾਂਤੀ ਰੱਖੋ ਚਲੋ ਚਲੋ ਚੱਲੀ ਜਾਂਦਾ ਮੈਂ ਉਹਦੀ ਥੱਪੜ ਮਾਰਨੇ ਹਾਂ ਹਾਂ ਪੁੱਛ ਲਿਆ ਕੰਡੈਕਟਰ ਤੋਂ ਬਾਈ ਉਹ ਕਹਿੰਦਾ ਹੁਣ ਉਹਨੇ ਦੱਸਤਾ ਕਹਿੰਦਾ ਮੈਨੂੰ ਗਲਤ ਬੋਲੀਆਂ ਉਹ ਬਾਈ ਨੇ ਦੱਸਤਾ ਨਣਾ ਬਾਈ ਨੇ ਦੱਸਤਾ ਹਾਂ ਹਾਂ ਬਾਈ ਨੇ ਦੱਸਤਾ ਬਾਈ ਹੁਣ ਇੱਕ ਵਾਰ ਸਦਾ ਕੀ ਕਰੋਂਗੇ ਇੱਥੇ ਘੜਾਉਣੀ ਆ ਡਰਾਈਵਰ ਕਹਿੰਦਾ ਵੀ ਜਦੋਂ ਕਰੈਕਟਰ ਕੋ ਉਦੋਂ ਬਸ ਤੋੜਨੀ ਆ ਸਵਾਰੀਆਂ ਪਰੇਸ਼ਾਨ ਐ ਤੇ ਖਰਾਉਣਾ ਪਿਆ ਵਾ ਗੱਲ ਕਰ ਲਾਈਵ ਨਹੀਂ ਚੱਲਦਾ ਆਪਣੇ ਉੱਤੇ ਨੈਟਵਰਕ ਘਟਾ ਨਹੀਂ ਲਾਈਵ ਚਲਾ ਦੇਣਾ ਸੀ ਸਾਡੀ ਭੈਣ ਨੂੰ ਕਹਦੇ ਕੋਈ ਗੱਲ ਨਹੀਂ ਹੋ ਗਈ ਆ ਸਰਵੇੜੋ ਭਾਈ ਨਵੇੜੋ ਨੀ ਕਰਦਾ ਨਹੀਂ ਕਰਦਾ ਭਾਈ ਹੰਗਾਮਾ ਹੋ ਗਿਆ ਹੁਣ ਦੇਖੋ ਪਤਾ ਨਹੀਂ ਕੀ ਮਾਰਨ ਦਾ ਬਾਈ ਵੀ ਖੜਾ ਡਰਾਈਵਰ ਕਹਿੰਦਾ ਉਹ ਤੂੰ ਨੀ ਉਹ ਕਨੈਕਟਰ ਨੇ ਕਿਹਾ ਮੈਂ ਹੁਣ ਤੁਸੀਂ ਕੋਲੇ ਸੀ ਤੁਸੀਂ ਬਾਈ ਤੁਸੀਂ ਸੁਣਿਆ ਨਹੀਂ ਕੀ ਸੀ ਇਹ ਗੱਲ ਹੋਈ ਮੈਂ ਵੀ ਮੈਂ ਤਾਂ ਪਿੱਛੇ ਸੀਗਾ ਮੈਨੂੰ ਹਾਂ ਇੱਥੇ ਕੋਲੇ ਕੋਣ ਸੀ ਨਾਲ ਦਾ ਵੀ ਦੱਸੋ ਕੋਈ ਕੀ ਹੋਇਆ ਮਾਤਾ ਦੱਸੋ ਪਤਾ ਨਹੀਂ ਲੱਗਿਆ ਉਹ ਮੈਂਟੋ ਮੈਂਟ ਹੀ ਹੋ ਗਿਆ ਕਹਿੰਦੇ ਕੰਮ ਸਾਰੀ ਗਲਤੀ ਉਹ ਲੇਡੀ ਦੀ ਆ ਵੀ ਉਹ ਗਲਤ ਬੋਲੀ ਸੀ ਗਾਲ ਕੱਢੇ ਨਾ ਬਾਈ ਹਾਂ ਗਾਲ ਕੱਢ ਕੇ ਬੋਲੀ ਸੀ ਨਾ ਔਰ ਇਹਨੇ ਮੰਗੀ ਸੀ ਕੀ ਸੈਡ ਹਾਂ ਉਹ ਕਹਿੰਦੀ ਉਹ ਕਹਦੀ ਤੋ ਉਹ ਸੈਡ ਬੱਕੀ ਕਦੀ ਲੱਗਦਾ ਕਾਲ ਕਦੀ ਤੂੰ ਦੱਸ ਨਹੀਂ ਸਕਦਾ ਹਾਂ ਕੱਢੀ ਆ ਦੱਸ ਨਹੀਂ ਸਕਦਾ ਹਾਂ ਤੇ ਤੁਹਮੀ ਕਰਮ ਹੋਏ ਤੇ ਬਾਈ ਇਹ ਹੀ ਗੱਲ ਸੀ ਬਾਈ ਸਵਾਰੀਆਂ ਹੈਰਾਨ ਹੋਈਆਂ ਸਾਰੀਆਂ ਕਿਉਂਕਿ ਸਾਰੀਆਂ ਲੇਟ ਹੋਈਆਂ ਬਾਈ ਕਹਿੰਦਾ ਉਹਦੀ ਇੱਕ ਗਲਤੀ ਕਰਕੇ ਇਧਰ ਮੱਟਾ ਉਹਨਾਂ ਨੇ ਮਾਨਸੇ ਜਾਣਾ ਸੀਗਾ ਮੇਰੀ ਵਾਸਤਾ ਕਿ ਸਾਰੇ ਖਰਾਬ ਹੋਇਆ ਬਾਕੀ ਤੁਹਾਨੂੰ ਜਲਦੀ ਵੀਡੀਓ ਲੈ ਕੇ ਆਉਣੇ ਆ ਜੁੜੇ ਰਹੋ ਧੰਨਵਾਦ ਸੈਡ ਹਾਂ ਉਹ ਕਹਿੰਦੀ ਉਹ ਕਹਦੀ ਤੋ ਉਹ ਕਾਲ ਕਦੀ ਕਦੀ ਭੱਜ ਜਾ ਕਾਲ ਕਦੀ ਤੂੰ ਦੱਸ ਨਹੀਂ ਸਕਦਾ ਕਾਲ ਕੱਢੀ ਆ ਦੱਸ ਨਹੀਂ ਸਕਦਾ ਹਾਂ ਤੇ ਤੁਮੀ ਕਰਮ ਹੋ ਗਏ ਤੇ ਬਾਈ ਇਹੀ ਗੱਲ ਸੀ ਬਾਈ ਸਵਾਰੀਆਂ ਹੈਰਾਨ ਹੋਈਆਂ ਸਾਰੀਆਂ ਕਿਉਂਕਿ ਸਾਰੀਆਂ ਲੇਟ ਹੋਈਆਂ ਬਾਈ ਕਹਿੰਦਾ ਉਹਦੀ ਇੱਕ ਗਲਤੀ ਕਰਕੇ ਇਧਰ ਮਾਤਾ ਉਹਨਾਂ ਨੇ ਮਾਨਸੇ ਜਾਣਾ ਸੀਗਾ ਮੇਰੀ ਵਾਸਤਾ ਕਿ ਸਾਰੇ ਖਰਾਬ ਹੋਇਆ ਚਲ ਆ ਪਤਾ ਹੁਣ ਹੁਣ ਰੌਲਾ ਕੀ ਹੈ ਬਾਈ ਕਹਿੰਦਾ ਗਲਤੀ ਮੰਨਣੀ ਹੈ ਗਲਤੀ ਕਿਵੇਂ ਤੁਰੂਗੀ ਬਸ ਉਹ ਕਹਿੰਦੇ ਗਲਤੀ ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਈ ਇਹ ਹੈ ਹੀ ਨਹੀਂ ਗਲਤੀ ਮੰਨਣੀ ਕਰਦੇ ਵੇਖੋ ਵੀ ਰੌਲਾ ਪਿਆ ਵਾ ਦੇਖੋ ਕੀ ਬਣਦਾ ਕੀ ਨਹੀਂ ਠੀਕ ਆ ਇਹ ਨਹੀਂ ਕਿ ਕੋਈ ਨਹੀਂ ਇਹ ਰੋਡਵੇਜ ਦੇ ਕੰਮ ਆਈਆਂ ਬਾਈ ਰੋਡਵੇਜ ਭੀੜ ਵਾਲੀ ਹੁੰਦੀ ਤੇ ਗਰਮੀ ਹੁੰਦੀ ਤੇ ਰੌਲਾ ਪਿਆ ਜਾਂਦਾ ਠੀਕ ਆ ਸਵਾਰੀਆਂ ਪਰੇਸ਼ਾਨ ਕਿੱਥੇ ਜਾਣਾ ਮਾਤਾ ਦੂਰ ਜਾਣਾ ਹੂ ਮਾਚੀ ਕੇ ਦੂਰ ਵਾਲੇ ਵੀ ਹੋਣਗੇ ਹਾਂਜੀ ਵਿਅਸ ਤੋਂ ਆਏ ਆ ਕਿੱਥੇ ਜਾਣਾ ਮਾਨਸੇ ਜਾਣਾ ਮਾਤਾ ਨੇ ਪਰੇਸ਼ਾਨ ਹੋ ਰਹੇ ਆ ਦੇਖੋ ਪੂਲ ਵਰਦਾ ਰਨਾਲੇ ਦੀ ਵੀ ਕਾਹ ਜਾਣੇ ਇਹ ਸਵਾਰੀਆਂ ਉਹ ਭਰੀ ਬੱਸ ਫੁੱਲਾ ਚਲੋ ਜੀ ਆਪਾਂ ਨੂੰ ਦੇਖੋ ਕੀ ਵੰਦਾ ਸਵਾਰੀਆਂ ਪਰੇਸ਼ਾਨ ਸਾਰੀਆਂ ਉਹ ਤੱਕ ਦੇਖੋ ਜੂਮ ਮਾਰਦੇ ਨੇ ਆਪਾਂ ਇਹ ਆਹ ਸਵਾਰੀਆਂ ਬੱਸ ਭਰੀ ਐ ਚਲੋ ਚਲੋ ਹੁਣ ਤੁਸੀਂ ਨਾ ਲੜੋ ਹਣਾ ਇੱਧਰ ਚੱਲ ਪਿਆ ਆਂਟੀ ਹੁਣਾਂ ਚੱਲ ਪਿਆ ਚਲਾਂ ਦੋ ਚੱਲਣ ਦੋ ਇੱਧਰ ਹੋਰ ਰੋਲਾ ਪੈ ਗਿਆ ਉਹ ਲੋਕ ਜਿਹਨੇ ਨਹੀਂ ਕਿਹਾ ਉਹ ਕਹਿੰਦਾ ਮੈਂ ਅੱਕੇ ਪਏ ਜਾਂਦੇ ਰੱਤਾਂ ਪਏ ਕਬਾਈ ਬਲਦੇ ਉਹ ਜਿੰਨਾ ਘੱਟਦੇ ਮੈਂ ਉਹਦੇ ਨਾਲ ਬੀਬੀ ਮੈਂ ਕਿਹਾ ਕੱਟਾ ਦਰਦ ਦੇ ਕੇ ਕੋਈ ਵੀ ਆਪਾਂ ਗੱਲ ਕਰਦੇ ਨਾਲ ਜਿਹੜਾ ਡੇਬਟ ਜੋ ਕਰਦੇ ਆ ਅੱਗੇ ਨਹੀਂ ਆਖਦੇ ਕਦੇ ਬਾਅਦ ਵਿੱਚ ਬਣਾਉਂਦੇ ਤੁਸੀਂ ਬੁਰਾ ਹੋਣਾ ਤੁਸੀਂ ਸਾਰਿਆਂ ਦੀ ਕਰਵਾਓ ਕਾਦੇ ਵਾਸਤੇ ਆਖਦੇ ਆ ਦੋਸਤੋ ਉਹ ਮੈਂ ਕਿਹਾ ਕੀ ਆਪਾਂ ਕਨੈਕਟਰ ਨਾਲ ਕਹਿੰਦੇ ਬਾਈ ਆਲਾ ਕਨੈਕਟਰ ਨੂੰ ਕਹਿ ਰਿਹਾ ਕਨੈਕਟਰ ਕਹਿੰਦਾ ਗਲਤੀ ਮੰਨੀ ਤੋ ਜਾਣਾ ਬਾਈ ਚਲ ਕੋਈ ਨਾ ਕਨੈਕਟਰ ਕਹਿੰਦਾ ਗਲਤੀ ਮੰਨੀ ਤੋ ਜਾਣ ਲੈਣਾ ਆਪਾਂ ਉਹ ਨਹੀਂ ਜਾਣ ਦੇਣਾ ਕਨੈਕਟਰ ਰੜ ਗਿਆ ਬਈ ਕਨੈਕਟਰ ਵੀ ਆਪਦੀ ਜਗ੍ਹਾ ਸਹੀ ਅਜੇ ਸੋਚਿਆ ਜਾਵੇ ਇਹਨਾਂ ਦਾ ਪਾਸੇ ਹੋਣ ਨੂੰ ਕਿਹਾ ਸੀ ਹੋਰ ਤਾਂ ਨਹੀਂ ਕੋ ਕੋਲੇ ਹੀ ਤੁਸੀਂ ਠੀਕ ਆ ਹੁਣ ਬਾਈ ਖੜਾ ਤੇ ਦੇਖੋ ਭਰੀ ਬਸ ਫੁੱਲ ਡੱਕੀ ਵੀ ਆ ਇਹ ਰੋਡ ਵਿੱਚ ਹੰਗਾਮਾ ਹੁੰਦਾ ਹੀ ਰਹਿੰਦਾ ਪਹਿਲਾਂ ਮੇਰਾ ਹੋ ਗਿਆ ਸੀਗਾ ਚੱਲੀ ਜਾਂਦਾ ਇੱਥੇ ਵਾਲਾ ਉਹ ਸਵਾਰੀਆਂ ਦੂਰ ਜਾਣਾ ਕਿਸੇ ਨੇ ਉੱਥੇ ਬਰਨਾਲੇ ਜਾਣਾ ਕਿਸੇ ਨੇ ਵਿਆਹ ਜਾਣਾ ਕਿਸੇ ਨੇ ਮਾਨਸੇ ਜਾਣਾ ਅਸੀਂ ਆ ਖੜੀਆਂ ਵੀ ਦੇਖੋ ਕੀ ਬਣਦਾ ਰੋਡ ਦੇ ਵਿਚਾਲੇ ਬਸ ਖੜੀ ਆ ਬਾਕੀ ਦੇ ਰਹੇ ਆ ਮਾਫੀ ਵਾਲਾ ਵੀ ਸਾਹ ਹੋਣੀ ਚੱਕਰ ਮਾਇਆ ਗਾ ਗਲਤੀ ਮੰਨ ਲੇ ਮੇਰੀ ਭਾਈ ਗਲਤੀ ਹੋਈ ਮੈਂ ਗਲਤ ਬੋਲੀ ਹਾਂ ਗਲਤ ਬੋਲੀ ਹੈ ਕੋ ਉਹਨੂੰ ਬਸ ਤੂੰ ਸਵਾਰੀਆਂ ਨੇ ਜਾਣਾ ਬਾਈ ਬਾਈ ਕਨੈਕਟਰ ਕਹਿੰਦਾ ਵੀ ਜੇ ਉਹ ਗਲਤੀ ਮੰਨੂ ਤਾਂ ਬਸ ਤੋਰਨੀ ਨਹੀਂ ਖੜੀ ਆ ਬਸ ਕਿਉਂਕਿ ਇਹਨੂੰ ਰੂਡ ਬੋਲੇ ਆ ਥੋੜੇ ਵਰਲਡ ਉਹਦਾਂ ਦੇ ਬਾਈ ਨੇ ਦੱਸਿਆ ਤੇ ਬੱਸ ਨੰਬਰ ਹੈਗਾ ਯੂ ਪੀ ਵੀ 13 20 ਯੂ 11 71 ਇਹ ਬੱਸ ਨੰਬਰ ਹੈ ਤੇ ਇੱਥੇ ਖੜੀ ਆੜੀ ਬਾਕੀ ਦੇਖੋ ਕੀ ਬਣਦਾ ਕੀ ਨਹੀਂ ਦੱਸਾਂਗੇ ਤੁਹਾਨੂੰ